ਮਾਨਸਾ ਜ਼ਿਲ੍ਹੇ ਦੇ ਹੋਡਲਾ ਕਲਾਂ ਦਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਬੱਚੇ ਨੇ ਪੁਨਰ ਜਨਮ ਲੈਣ ਦਾ ਦਾਅਵਾ ਕੀਤਾ ਹੈ। ਪ੍ਰਤੀਕ ਨਾਂ ਦਾ ਨੌਂ ਸਾਲਾ ਲੜਕੇ ਦਾ ਕਹਿਣਾ ਹੈ ਕਿ ਉਸ ਦੀ ਮੌਤ ਉੱਨੀ ਸੌ ਸਤਵੰਜਾ 'ਚ ਹੋਈ ਸੀ ਅਤੇ ਉਸ ਦਾ ਪੁਨਰ ਜਨਮ ਹੋਇਆ ਹੈ। ਪ੍ਰਤੀਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਸਨੇ ਪੰਜ ਸਾਲ ਦੀ ਉਮਰ 'ਚ ਸੂਰਤ 'ਤੇ ਕਬਜ਼ਾ ਕੀਤਾ ਤਾਂ ਉਸ ਨੂੰ ਆਪਣਾ ਪਿਛਲਾ ਜਨਮ ਯਾਦ ਆ ਗਿਆ। ਉਸਨੇ ਛੋਟੀ ਉਮਰ 'ਚ ਹੀ ਇਸ ਟਰੈਕਟਰ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਪਿਛਲੇ ਜਨਮ 'ਚ ਤੂੜੀ ਬਣਾਉਣ ਦਾ ਕੰਮ ਕਰਦਾ ਸੀ। ਰੂਹ ਨੂੰ ਸੁਪਨਾ ਆਉਂਦਾ ਹੈ ਉਸਦੇ ਭਰਾ ਦਾ, ਜਿਸ ਵਿੱਚ ਆਤਮਾ ਉਸ ਨੂੰ ਉਸਦੇ ਪੁਨਰ ਜਨਮ ਦੀ ਮਿਤੀ ਅਤੇ ਪਿੰਡ ਦੱਸਦੀ ਹੈ ਅਤੇ ਉਸ ਦਾ ਪੁਨਰ ਜਨਮ ਖੀਵੇ ਪਿੰਡ ਵਿੱਚ ਹੋਇਆ, ਜਿਸ ਤੋਂ ਬਾਅਦ ਆਤਮਾ ਦੁਆਰਾ ਦੱਸੀ ਗਈ ਤਰੀਕ ਅਨੁਸਾਰ ਆਤਮਾ ਲੜਕੇ ਅਤੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਉਸ ਪਿੰਡ ਵਿੱਚ ਨਵਾਂ ਜਨਮ ਮਿਲਿਆ। ਉਸੇ ਤਰੀਕ ਅਤੇ ਪਰਿਵਾਰ ਨਾਲ ਗੱਲ ਕੀਤੀ ਅਤੇ ਹੌਲੀ-ਹੌਲੀ ਸਭ ਕੁਝ ਦੱਸਣ ਤੋਂ ਬਾਅਦ ਕਿਹਾ ਕਿ ਇਹ ਸਾਡੇ ਪਿਤਾ ਜੀ ਦੀ ਆਤਮਾ ਹੈ, ਜਿਸ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਪਿੰਡ ਛਾਜਲਾ ਵਿੱਚ ਹੋਇਆ ਸੀ, ਜਿਸ ਵਿੱਚ ਪ੍ਰਤੀਕ ਦੇ ਮਾਤਾ-ਪਿਤਾ ਵੀ ਉਹਨਾਂ ਦੀ ਕਹਾਣੀ ਤੇ ਵਿਸ਼ਵਾਸ ਕਰ ਰਹੇ ਸਨ। ਪੁਨਰ ਜਨਮ ਹੁਣ ਪ੍ਰਤੀਕ ਆਪਣੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦਾ ਹੈ, ਪਰ ਉਸਦੇ ਪਰਿਵਾਰ ਦੀ ਆਰਥਿਕ ਸਥਿਤੀ ਕਮਜ਼ੋਰ ਹੈ। ਪ੍ਰਤੀਕ ਨੇ ਖੁਦ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਉਸਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰਨ, ਕਿਉਂਕਿ ਪਰਿਵਾਰ ਵੀ ਪਿਛਲੇ ਜੀਵਨ ਤੋਂ ਗਰੀਬੀ ਨਾਲ ਜੂਝ ਰਿਹਾ ਹੈ, ਪ੍ਰਤੀਕ ਦੀ ਮਦਦ ਨਹੀਂ ਕਰ ਸਕਦਾ।
ਤੁਹਾਡਾ ਕੀ ਨਾਮ ਹੈ ਜੀ?
ਪ੍ਰਤੀਕ ਇੰਦਰੀ।
ਪ੍ਰਤੀਕ, ਪਿਛਲੇ ਜਨਮ 'ਚ ਤੁਹਾਡਾ ਕੀ ਨਾਮ ਸੀ?
ਆਤਮਾ ਜੀ।
ਮੌਤ ਕਿਵੇਂ ਹੋਈ ਤੁਹਾਡੀ?
ਐਕਸੀਡੈਂਟ ਨਹੀਂ।
ਕਿਵੇਂ, ਕੀ ਗੱਲਬਾਤ ਹੋਈ ਸੀ, ਦੱਸੋਗੇ ਵਿਸਥਾਰ ਨਾਲ?
ਮੋਟਰਸਾਈਕਲ ਪਿੱਛੇ ਗੱਡੀ ਵੱਜੀ ਸੀ। ਹਾਂਜੀ।
ਅੱਛਾ, ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਜੀ ਸ਼ਾਜਲੇ ਜਾ ਰਹੀ ਸੀ।
ਠੀਕ, ਕੀ ਕੋਈ ਜ਼ਰੂਰੀ ਕੰਮ ਜਾ ਰਹੇ ਸੀ?
ਹਾਂਜੀ।
ਕੀ ਕੰਮ ਕਰਦੇ ਸੀ?
ਸ਼ਾਜਲੇ ਤੋਂ, ਸੁਨਾਮ ਤੋਂ ਆ ਰਹੀ ਸੀ, ਸ਼ਾਜਲੇ ਜਾ ਰਹੀ ਸੀ।
ਹੂੰ, ਅੱਛਾ, ਪਿਛਲੇ ਜਨਮ 'ਚ ਤੁਸੀਂ ਅ, ਕੀ ਕੰਮ ਕਰਦੇ ਸੀ?
ਤੂੜੀ ਦਾ ਜੀ।
ਠੀਕ ਹੈ। ਜਦੋਂ ਤੁਹਾਡੇ ਫੇਟ ਵੱਜੀ, ਗੱਡੀ ਵੱਜੀ ਤੁਹਾਡੇ ਤੇ, ਅ, ਕਿਸੇ ਨੇ ਤੁਹਾਨੂੰ ਚੱਕਿਆ ਨਹੀਂ, ਮਦਦ ਨਹੀਂ ਕੀਤੀ?
ਹਾਂਜੀ।
ਠੀਕ ਹੈ। ਸੋ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਪੁਨਰ ਜਨਮ ਹੋਇਆ? ਤੁਹਾਨੂੰ ਸੁਰਤ ਕਦੋਂ ਆਈ?
ਉਦੋਂ ਮੈਂ ਹੈਗੀ ਸੀ ਪੰਜ ਛੇ ਸਾਲ ਦੀ।
ਠੀਕ ਹੈ। ਅਸੀਂ ਦੇਖਿਆ ਤੁਸੀਂ ਟਰੈਕਟਰ ਵੀ ਚਲਾ ਲੈਂਦੇ ਹੋ, ਸਾਰਾ ਕੁਝ। ਇਹ ਪਿਛਲੇ ਜਨਮ 'ਚ ਵੀ ਤੁਸੀਂ ਟਰੈਕਟਰ ਚਲਾਉਂਦੇ ਸੀ?
ਹਾਂਜੀ।
ਤੁਹਾਨੂੰ ਸਾਰਾ ਕੁਝ ਯਾਦ ਹੈ?
ਹਾਂਜੀ।
ਕਿੰਨੇ ਬੇਟੇ ਨੇ ਤੁਹਾਡੇ ਪਿਛਲੇ ਜਨਮ 'ਚ?
ਟੂ, ਦੋ ਜੀ।
ਗੱਲਬਾਤ ਹੁੰਦੀ ਉਹਨਾਂ ਨਾਲ?
ਹਾਂਜੀ।
ਠੀਕ ਹੈ। ਉਹ ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਨੇ ਹੁਣ?
ਮੈਨੂੰ ਡੈਡੀ।
ਠੀਕ ਹੈ। ਸੋ ਜਦੋਂ ਤੁਹਾਡੀ ਮੌਤ ਹੋਈ ਸੀ ਪਿਛਲੇ ਜਨਮ ਦੇ ਵਿੱਚ, ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਸੀ ਤੁਹਾਡਾ ਜਿਹੜਾ ਮ੍ਰਿਤਕ ਸਰੀਰ ਹੈ ਨੀਚੇ ਗਿਰਿਆ ਪਿਆ ਸਾਰਾ ਕੁਛ?
ਹਾਂਜੀ, ਹਾਂਜੀ।
ਠੀਕ ਹੈ। ਅਹਿਸਾਸ ਹੋ ਰਿਹਾ ਸੀ ਕੁਛ?
ਹਾਂਜੀ।
ਠੀਕ ਹੈ। ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਡ੍ਰੀਮ ਕੀ ਹੈ ਤੁਹਾਡਾ?
ਮੇਰਾ ਹੀ ਬਾਹਰ ਆਉਂਦਾ ਜੀ।
ਅੱਛਾ, ਬਾਹਰ ਜਾਣਾ ਚਾਹੁੰਦੇ ਹੋ। ਪਿਛਲੇ ਜਨਮ 'ਚ ਵੀ ਜਾਣਾ ਚਾਹੁੰਦੇ ਸੀ?
ਹਾਂਜੀ।
ਇਸ ਜਨਮ 'ਚ ਜਾਣਾ?
ਹਾਂਜੀ।
ਠੀਕ ਹੈ।
ਅ, ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਅੰਗਰੇਜ਼ ਸਿੰਘ ਜੀ।
ਕਿਹੜਾ ਅ, ਪਿੰਡ ਹੈ ਜੀ?
ਇਹ ਹੋੜ ਦਾ ਜੀ।
ਠੀਕ ਹੈ ਵੀਰ ਜੀ, ਤੁਹਾਡਾ ਜਿਹੜਾ ਬੇਟਾ ਹੈ, ਨੌ ਸਾਲ ਦਾ ਬੇਟਾ, ਦਾਅਵਾ ਕਰ ਰਿਹਾ ਕਿ ਉਸਦਾ ਪੁਨਰ ਜਨਮ ਹੋਇਆ ਹੈ ਤੇ ਤੁਹਾਨੂੰ ਇਸ 'ਚ ਵਿਸ਼ਵਾਸ ਹੈਗਾ? ਕਦੋਂ ਇਹਨੇ ਦੱਸਿਆ ਸੀ ਤੁਹਾਨੂੰ ਵੀ ਪੁਨਰ ਜਨਮ ਹੋਇਆ ਉਸਦਾ?
ਇਹਦਾ ਜੀ ਸਾਨੂੰ ਜਿਵੇਂ ਛੋਟੀ ਹੀਰੋ ਆ ਜੀ ਸਾਡੇ ਲਾਗੇ ਪਿੰਡ, ਉੱਥੋਂ ਦਾ ਜੀ ਬੰਦਾ ਸਾਡੇ ਪਿੰਡ ਸੀਰੀ ਰਲਿਆ ਹੋਇਆ ਸੀਗਾ ਵਿਚਾਰਾ, ਮਾਈਬੀਆਂ ਦਾ ਮੁੰਡਾ।
ਜੀ।
ਚਲੋ ਜੀ, ਉਹਨੇ ਇਹਦੇ ਸੁਪਨੇ 'ਚ ਆਪਦੇ ਪਿੰਡ ਵਾਲਿਆਂ ਨੂੰ ਦਿਖਾਈ ਦੇਣ ਲੱਗ ਗਿਆ, ਭੈਣ ਭਾਈਆਂ ਨੂੰ ਲਾ ਲਓ ਜੀ, ਘਰ ਦੇ ਪਰਿਵਾਰ ਨੂੰ ਜੀ। ਉਹਨੇ ਉਹਨੂੰ ਸੁਪਨੇ 'ਚ ਕਹਿੰਦਾ ਵੀ ਮੈਂ ਖੀਵੇ ਮੀਹਾਂ ਸਿੰਘ ਵਾਲੇ ਜਨਮ ਲਊਂਗਾ, ਵੀ ਤੁਸੀਂ ਰੋਇਆ ਕਰ ਲਾਇਆ ਨਾ ਕਰੋ।
ਹੂੰ।
ਚਲੋ ਜੀ, ਉਹ ਬੰਦਿਆਂ ਨੇ ਜਦੋਂ ਉਹ ਹੀਰੋ ਵਾਲੇ ਨਾਲ ਕਨੈਕਟ ਕਰਿਆ ਜੀ ਵੀ ਐਂ ਕਰਕੇ ਖੀਵਾ ਮੀਆਂ ਸਿੰਘ ਵਾਲੇ ਜਨਮ ਲਊਗਾ ਆਤਮਾ ਜੀ।
ਹੂੰ।
ਚਲੋ ਜੀ, ਉਹ ਬੰਦੇ ਨੇ ਗੌਰ ਰੱਖੀ ਜੀ। ਜਦੋਂ ਗੌਰ ਰੱਖੀ ਜੀ, ਉਹ ਬੰਦੇ ਇਹਨੇ ਜਨਮ ਲੈ ਕੇ ਸਾਡੇ ਘਰੇ ਤੀਜੇ ਕੁ ਦਿਨ ਆ ਗਿਆ ਉਹ ਬੰਦਾ। ਕਹਿੰਦਾ ਐਂ ਕਰਕੇ ਜੀ ਆਹ ਗੱਲ ਆ ਸਾਨੂੰ, ਕਹਿੰਦਾ ਜੀ।
ਹੂੰ।
ਅਸੀਂ ਆਖਿਆ ਵੀ ਨਾ ਯਾਰ, ਅਸੀਂ ਨਹੀਂ ਇਹ ਗੱਲਾਂ ਚਾਹੁੰਦੇ ਹੈਗੇ।
ਹੂੰ।
ਚਲੋ ਜੀ, ਉਹ ਵਿਚਾਰਾ ਮੁੜ ਗਿਆ। ਉਹ ਥੋੜ੍ਹੇ ਮਹੀਨੇ ਵੀਹ ਦਿਨਾਂ ਤੋਂ ਫੇਰ ਆ ਗਿਆ ਜੀ। ਕਹਿੰਦਾ ਐਂ ਕਰਕੇ ਵੀ ਉਹਨਾਂ ਨਾਲ ਮੈਨੂੰ ਫੇਰ ਫੋਨ ਆਇਆ ਉਹਨਾਂ ਦਾ ਵੀ ਤੁਸੀਂ ਮਿਲਿਆ ਦਿਓ ਯਾਰ, ਕਿੱਡੀ ਕੁ ਗੱਲ ਆ, ਉਹ ਕਿਹੜਾ ਨਾਲ ਜਾਣ ਲੱਗ ਰਹੇ ਨੇ।
ਹੂੰ। ਜੀ।
ਚਲੋ ਜੀ, ਮੇਰੀ ਬੀਬੀ ਕਹਿੰਦੀ ਚਲੋ ਕੋਈ ਨਾ ਭਾਈ ਸੱਦ ਲਾ, ਮਿਲਿਆ ਦਿਓ।
ਹੂੰ।
ਚਲੋ ਜੀ, ਮਿਲਾਏ ਹੋਏ ਉਹ ਆ ਗਏ ਜੀ, ਚਾਰ ਜਣੇ ਮੋਟਰਸਾਈਕਲਾਂ 'ਤੇ ਆ ਗਏ, ਦੋ ਮੋਟਰਸਾਈਕਲਾਂ 'ਤੇ ਜੀ।
ਜੀ।
ਚਲੋ ਜੀ, ਬਰਫੀ ਲਿਆਏ ਇਹਦੇ ਵਾਸਤੇ ਜੀ, ਇਹਨੂੰ ਪੈਸੇ ਵੀ ਦੇ ਕੇ ਗਏ ਸੌ ਸੌ ਰੁਪਈਆ ਵਿਚਾਰੇ ਸਾਰੇ ਉਹ ਜੀ।
ਜੀ।
ਚਲੋ ਉਦੋਂ ਨਿਆਣਾ ਸੀਗਾ, ਉਹਨਾਂ ਨੇ ਲਾੜ ਬੋਡੀਆਂ ਜਿਹੀਆਂ ਕਰੀਆਂ, ਗੱਲਾਂ ਬਾਤਾਂ ਤਾਂ ਇਹ ਕਰਦਾ ਨਹੀਂ ਸੀ ਜੀ, ਉਦੋਂ ਬੋਲਣ ਨਹੀਂ ਜਾਣਦਾ ਸੀ। ਚਲੋ ਜੀ, ਉਦੋਂ ਬਾਅਦ ਜਦੋਂ ਇਹ ਬੋਲਣ ਲੱਗ ਗਿਆ, ਵਿੱਚ ਬੁੜੀਆਂ ਆਉਣ ਲੱਗ ਗਈਆਂ, ਇਹਦੇ ਬੱਚੇ ਆਉਣ ਲੱਗ ਗਏ, ਇਹਦੀ ਬਹੂ ਆਉਣ ਲੱਗ ਗਈ, ਘਰ ਵਾਲੀ ਮੰਨ ਲਓ ਜੀ।
ਹੂੰ।
ਚਲੋ ਉਦੋਂ ਬਾਅਦ ਸਾਨੂੰ ਪੂਰਾ ਯਕੀਨ ਹੋ ਗਿਆ ਜੀ ਵੀ ਇਹਦਾ ਜਨਮ ਹੈਗਾ ਸਹੀ, ਬਾਕੀ ਗੱਲ ਸਹੀ ਹੈ।
ਪਿਛਲੇ ਜਨਮ 'ਚ ਅ, ਮੌਤ ਕਿਵੇਂ ਹੋਈ ਸੀ?
ਮੌਤ ਜੀ ਇਹ ਐਕਸੀਡੈਂਟ ਹੋ ਗਿਆ ਸੀ ਇਹਦੇ ਵੀ, ਮੋਟਰਸਾਈਕਲ 'ਚ ਕੋਈ ਗੱਡੀ ਮਾਰ ਗਿਆ ਜੀ।
ਠੀਕ ਹੈ। ਅ, ਮੌਕੇ 'ਤੇ ਕਿਸੇ ਨੇ ਇਸ ਦੀ ਹੈਲਪ ਮਦਦ ਨਹੀਂ ਕੀਤੀ ਸੀ?
ਹਾਂਜੀ, ਗੱਡੀ। ਨਾ ਜੀ, ਉਦੋਂ ਕੌਣ ਲਵੇ ਲੱਗਦਾ ਜੀ, ਹੁਣ ਤੁਹਾਨੂੰ ਪਤਾ ਹੈਗਾ, ਅਗਲਾ ਕਹਿੰਦਾ ਆਪਣੇ ਗਲ ਨਾ ਪੈ ਜੇ, ਆਪਣਾ ਉਹ ਨਾ ਹੋ ਜੇ, ਬੋਹ ਨਾ ਹੋ ਜੇ, ਕਿਸੇ ਨੇ ਨਹੀਂ ਚੱਕਿਆ। ਤੇ ਇਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਜੀ, ਉਹ ਚੱਕ ਕੇ ਚੰਡੀਗੜ੍ਹ ਲੈ ਗਏ ਜੀ। ਬਸ ਇਹ ਰਸਤੇ 'ਚ ਹੀ ਖਤਮ ਹੋ ਗਿਆ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਪੁਨਰ ਜਨਮ ਵਾਕਈ ਹੁੰਦਾ ਹੈ? ਤੁਹਾਡੇ ਨਾਲ ਬੀਤੀ ਇਹ ਗੱਲ?
ਸਾਨੂੰ ਤਾਂ ਜੀ ਯਕੀਨ ਹੈ ਜੀ, ਸਾਨੂੰ ਯਕੀਨ ਹੈ। ਲੋਕ ਹੁਣ ਕਮੈਂਟ ਕਰਦੇ ਨੇ, ਚਲੋ ਕੋਈ ਗੱਲ ਨਹੀਂ ਕਮੈਂਟ ਕਰੀਏ, ਸਾਨੂੰ ਕੋਈ ਗਿੱਲਾ ਸ਼ਿਕਵਾ ਕੋਈ ਹੈ ਨਹੀਂ ਗਾ ਜੀ, ਕਰੀ ਜਾਣ ਦੇ, ਕੋਈ ਸਿੱਧਾ ਕਰਦਾ ਤਾਂ ਵੀ ਚੰਗਾ, ਮਾੜਾ ਕਰਦਾ ਤਾਂ ਵੀ ਚੰਗਾ ਜੀ, ਸਾਨੂੰ ਕੋਈ ਗਿੱਲਾ ਸ਼ਿਕਵਾ ਨਹੀਂ।
ਠੀਕ। ਘਰ ਦੇ ਹਾਲਾਤ ਕੀ ਨੇ? ਤੁਸੀਂ ਕਮਾਉਣ ਵਾਲੇ, ਹੋਰ ਕੌਣ ਹੈ?
ਬਾਈ ਜੀ ਮੈਂ ਇਕੱਲਾ ਜਾਣਾ ਜੀ, ਮੈਂ ਵੀ ਅਨਪੜ੍ਹ ਹੈਗਾ, ਦੋ ਮੈਸਾਂ ਰੱਖਦੇ ਹਾਂ, ਬਸ ਦੁੱਧ ਦੱਧ 'ਤੇ ਟਾਈਮ ਪਾਸ ਹੁੰਦਾ ਜੀ। ਹੁਣ ਇਹਦੀ ਸੋਚ ਬਾਹਲੀ ਉੱਚੀ ਹੈ ਜੀ। ਇਹ ਇਹ ਕਹਿੰਦਾ ਜੀ ਟਰੈਕਟਰ ਲਿਆਉਣਾ ਗਾ, ਵੱਡਾ ਟਰੈਕਟਰ ਲਿਆਉਣਾ ਗਾ, ਜੇ ਕੋਈ ਹੋਰ ਲਿਆਊਗਾ ਜੀ, ਡੈਡੀ ਓਏ ਫਲਾਣੇ ਨੇ ਆਹ ਟਰੈਕਟਰ ਲਿਆਂਦਾ, ਆਪਾਂ ਲਈਏ?
ਕੀ ਸੋਚ ਹੈ?
ਕਹਿ ਦੇਣਾ ਕੋਈ ਨਾ ਲਿਆਵਾਂਗੇ ਬਈ, ਹੌਲੀ ਹੌਲੀ ਲਿਆਵਾਂਗੇ, ਆਪਣੇ ਕੋਲ ਹੈਗਾ ਹਜੇ, ਕੋਈ ਗੱਲ ਨਹੀਂ ਲਿਆਵਾਂਗੇ, ਬਸ ਐਂ ਕਹਿ ਕੇ ਸਾਰ ਦਿੰਦੇ ਹਾਂ ਜੀ। ਬਸ ਆਹ ਜਿਹੀ ਗੱਲਾਂ ਨੇ ਜੀ। ਹੁਣ ਕਿੱਥੋਂ ਲਿਆਈਏ ਜੀ ਟਰੈਕਟਰ, ਠੇਕੇ 'ਤੇ ਵਾਹਣ ਲੈ ਕੇ ਕਰਦੇ ਹਾਂ ਜੀ, ਕੋਈ ਮਾਰ ਪੈ ਗਈ, ਠਮਾਰ ਪੈ ਗਈ।
ਹੂੰ।
ਹੁਣ ਤੁਹਾਨੂੰ ਅੱਸੀ ਅੱਸੀ ਰੇਟ ਦੇ ਵਾਹਣ ਹੋ ਰਹੇ ਨੇ ਜੀ, ਕੀ ਬਚਦਾ ਗਾ ਉਹਦੇ ਵਿੱਚੋਂ?
ਜੀ, ਤੋ ਕਹਿਣ ਦਾ ਭਾਵ ਹੈ ਸੁਪਨੇ ਬੱਚੇ ਦੇ ਵੱਡੇ ਨੇ, ਪਰ ਤੁਸੀਂ ਸਮਰੱਥ ਨਹੀਂ ਹੈਗੇ ਉਸ ਦੇ ਪੂਰਾ ਕਰਨ ਦੇ ਸੁਪਨੇ।
ਨਾ ਜੀ ਨਾ ਨਾ ਨਾ, ਸਮਰੱਥ ਕਿੱਥੇ ਹੈ ਜੀ।
ਠੀਕ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਜੀ ਜੇ ਕੋਈ ਇਹਦੀ ਹੈਲਪ ਕਰਦੇ ਜੀ, ਚਲੋ ਇਹਦੇ ਸੁਪਨੇ ਵੀ ਵੱਡੇ ਹੋ ਜਾਣ ਜੀ, ਸਾਨੂੰ ਵੀ ਕੋਈ ਉਹ ਹੋ ਜਾਏ ਮਾੜਾ ਮੋਟਾ, ਅਸੀਂ ਆਪਦਾ ਠੇਕੇ ਹਿੱਸੇ ਦੇ ਵਾਹਣ ਦਾ ਖਹਿੜਾ ਛੱਡ ਦਈਏ ਜੀ, ਨਾਲੇ ਇਹਦੀ ਉਹ ਹੋ ਜਾਏ ਮਾੜੀ ਮੋਟੀ ਕੋਈ ਹੈਲਪ, ਜਿਵੇਂ ਕਹਿੰਦਾ ਕੋਈ ਵੱਡਾ ਟਰੈਕਟਰ ਲਿਆਈਏ ਜੀ, ਇਹਦੇ ਸੁਪਨੇ ਪੂਰੇ ਹੋ ਜਾਣ ਜੀ।
ਹੂੰ। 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 ਤੇ ਜਿਹੜੇ ਇਹਦੀ ਪਿਛਲੇ ਜਨਮ ਵਾਲੀ ਫੈਮਿਲੀ ਹੈ, ਉਹਦੇ ਵੱਲੋਂ ਕੋਈ ਸਪੋਰਟ ਮਿਲ ਰਿਹਾ?
ਨਾ ਜੀ, ਉਹ ਆਪ ਵਿਚਾਰੇ ਗਰੀਬ ਨੇ ਜੀ, ਉਹਨਾਂ ਨੇ ਹਾਂਜੀ ਉਹ ਵੀ ਗਰੀਬ ਨੇ ਜੀ, ਉਹਦਾ ਟਾਈਮ ਪਾਸ ਹੁਣ ਅੱਜ ਕੱਲ੍ਹ ਘਰਾਂ ਦੇ ਮਸਾਂ ਹੁੰਦੇ ਨੇ ਜੀ।
ਠੀਕ।
ਹਾਂਜੀ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਪਰਮੀਤ ਕੌਰ ਜੀ।
ਠੀਕ ਹੈ, ਪ੍ਰਤੀਕ ਦੇ ਤੁਸੀਂ ਕੀ ਲੱਗਦੇ ਹੋ ਜੀ?
ਮਾਤਾ ਜੀ ਹੈ ਜੀ।
ਠੀਕ ਹੈ, ਕਿਸ ਤਰ੍ਹਾਂ ਲੱਗਦੇ ਹੋ, ਬੱਚਾ ਦਾਅਵਾ ਕਰ ਰਿਹਾ ਕਿ ਪੁਨਰ ਜਨਮ ਹੋਇਆ, ਵਾਕਈ ਤੁਹਾਨੂੰ ਲੱਗਦਾ ਹੈ, ਸੱਚਾਈ ਲੱਗਦੀ ਹੈ?
ਹਾਂਜੀ। ਹਾਂ ਵੀਰ ਜੀ, ਸੌ ਪਰਸੈਂਟ ਸੱਚਾਈ ਹੈ ਜੀ।
ਹੂੰ। ਠੀਕ।
ਲੱਗਦਾ ਹੈ ਸਾਨੂੰ ਹੈਗੀ ਹੈ ਸੱਚਾਈ, ਇਸ ਗੱਲ 'ਚ ਕੋਈ ਝੂਠ ਨਹੀਂ ਹੈਗਾ ਜੀ।
ਠੀਕ ਹੈ, ਅ, ਕਿੰਨੀ ਉਮਰ 'ਚ ਇਸ ਨੂੰ ਸੁਰਤ ਆ ਗਈ ਸੀ, ਗੱਲਾਂ ਕਰਨ ਲੱਗ ਗਏ ਸੀ ਪਿਛਲੇ ਜਨਮ ਦੀਆਂ?
ਇਹ ਚਾਰ ਪੰਜ ਕੁ ਸਾਲ ਦੀ ਸੀ ਵੀਰੇ ਜਦੋਂ ਸਾਨੂੰ, ਵੈਸੇ ਤਾਂ ਸਾਨੂੰ ਛੋਟੇ ਹੁੰਦੇ ਤੇ ਇਹਦੀਆਂ ਹਰਕਤਾਂ 'ਤੇ ਪਤਾ ਲੱਗਣ ਲੱਗ ਗਿਆ ਸੀਗਾ ਵੀ ਜਦੋਂ ਇਹਦੀਆਂ ਹਰਕਤਾਂ ਇਹਦੀਆਂ ਛੋਟੇ ਹੁੰਦੇ ਤੇ ਸਿਆਣੇ ਬੰਦੇ ਵਾਲੀਆਂ ਸੀ।
ਅੱਛਾ ਜੀ, ਕਿੱਦਾਂ, ਇੱਕ ਉਦਾਹਰਨ ਦਓਗੇ?
ਹਾਂਜੀ। ਉਦਾਹਰਨ ਵੀਰੇ, ਜਿਵੇਂ ਅਸੀਂ ਛੋਟੇ ਜਿਹੇ ਹੁੰਦੇ ਨੇ ਉਹਨੂੰ ਸਾਈਕਲ ਹੀ ਲਿਆ ਕੇ ਦਿੱਤੀ, ਹਜੇ ਹੈਗਾ ਸੀ ਇਹ ਤਿੰਨ ਕੁ ਸਾਲ ਦਾ, ਉਹ ਜਿਹੜੀ ਤਿੰਨ ਟਾਇਰਾਂ ਦੇ ਬੱਚੇ ਜਾਂ ਉਹਨੂੰ ਕਹਣਾ ਐ ਵੀ ਇਹਨੂੰ ਡਰਾਈਵਰੀ ਸ਼ੁਰੂ ਤੋਂ ਇਹਦੇ ਦੋ ਤਿੰਨ ਸਾਲ ਦੇ ਤਿੰਨ ਤੇ ਪਤਾ ਲੱਗਣ ਲੱਗ ਗਿਆ ਸੀ ਵੀ ਇਹ ਵੀ ਹੈਗੀ ਹੈ ਵੀ ਬਾਕੀ ਇਹ 'ਚ ਕੋਈ ਗੱਲ ਵੀ ਉਹਨੂੰ ਕਹਣਾ ਐਵੇਂ ਚਲਾਉਂਦਾ ਜਿਵੇਂ ਆਪਾਂ ਵੀ ਬੱਚਾ ਨਹੀਂ ਚਲਾਉਂਦਾ, ਕਦੇ ਨਹੀਂ ਕਾਸੇ 'ਚ ਮਾਰੀ ਨਹੀਂ, ਕਦੇ ਡਿੱਗੀ ਨਹੀਂ, ਵੀ ਮਾੜੇ ਜਿਹੇ ਥਾਂ 'ਚ ਹੀ ਮੋੜ ਲੈਂਦਾ।
ਹੂੰ। ਹੂੰ। ਹੂੰ।
ਅਸੀਂ ਕਹਿੰਦੇ ਵੀ ਇਹ ਡਿੱਗੂਗਾ, ਇਹ ਇੱਕੇ ਲਖਤ ਬ੍ਰੇਕ ਮਾਰ ਕੇ ਮੋੜਦਾ ਸੀ, ਕਹਿੰਦੇ ਬੜਾ ਪੱਕਾ ਡਰਾਈਵਰ ਹੈਗਾ ਇਹ।
ਹੂੰ। ਅੱਛਾ, ਮਤਲਬ ਕਿ ਪਿਛਲੇ ਜਨਮ 'ਚ ਵੀ ਇਹ ਟਰੈਕਟਰ ਜਾਂ ਡਰਾਈਵਰੀ ਦਾ ਕਿੱਤਾ 'ਚ ਸੀ?
ਹਾਂ। ਹਾਂ, ਡਰਾਈਵਰੀ ਡਰਾਈਵਰੀ ਬਹੁਤ ਕਰੀ ਹੈ ਜੀ ਇਹਨੇ। ਇਹਨੂੰ ਹੁਣ ਵੀ ਡਰਾਈਵਰੀ ਦੀ ਸ਼ੌਂਕ ਹੈ ਜੀ, ਇਹਦੇ ਡਰੀਮ ਬਹੁਤ ਵੱਡੇ ਵੱਡੇ ਨੇ ਜੀ ਇਹ ਸੁਪਨੇ।
ਅੱਛਾ ਜੀ, ਕੀ ਡ੍ਰੀਮ ਹੈ ਜੀ ਇਹਨਾਂ ਦਾ?
ਹਾਂਜੀ। ਇਹਨਾਂ ਦਾ ਸੁਪਨਾ ਵੀਰ ਜੀ ਵੱਡੇ ਵੱਡੇ ਟਰੈਕਟਰ ਲੈਣੇ, ਮੰਮੀ ਮੈਂ ਫਾਰਮ ਕਰਨਾ, ਮੰਮੀ ਮੈਂ ਦੋ ਤਿੰਨ ਟਰੈਕਟਰ ਲਿਆਉਂਗਾ, ਮੰਮੀ ਮੈਂ ਬਾਹਰੇ ਜਾਣਾ ਗਾ, ਮੈਂ ਵੱਡੇ ਟਰਾਲੇ ਚਲਾਇਆ ਕਰੂੰਗਾ।
ਹੂੰ।
ਬਾਕੀ ਸਿਰੇ ਸੰਦਾਂ ਦਾ ਜੀ, ਜਿਵੇਂ ਵੱਡੀਆਂ ਮਸ਼ੀਨਾਂ ਨੇਗੀਆਂ, ਸਾਰਾ ਦਿਨ ਗੇਮ ਖੇਡੂ ਤਾਂ ਵੀ ਮਸ਼ੀਨਾਂ ਦੀ, ਟਰੈਕ ਮੋਬਾਇਲ 'ਤੇ ਗੇਮ ਆਹ ਊਂ ਦੇਖੂਗਾ, ਵੀਡੀਓ ਦੇਖੂਗਾ, ਉਹ ਵੀ ਟਰੈਕਟਰਾਂ ਦੀਆਂ ਟੋਚਨ ਪਾਉਣ ਦਾ ਜੀ।
ਅੱਛਾ। ਹੂੰ, ਫਿਰ ਤੁਸੀਂ ਸੋਚਿਆ ਵੀ ਇਹਦੇ ਸੁਪਨੇ ਬੱਚੇ ਦੇ ਪੂਰੇ ਕਰਨੇ ਆ ਤੁਸੀਂ ਸੋਚ?
ਬਸ। ਨਾ ਵੀਰ ਜੀ, ਅਸੀਂ ਸਾਥੋਂ ਨਹੀਂ ਹੁੰਦੇ ਜੀ ਇੰਨੇ ਸੁਪਨੇ ਪੂਰੇ, ਸਾਡੇ ਤਾਂ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਵੀਰ ਜੀ।
ਅੱਛਾ ਜੀ।
ਹਾਂਜੀ, ਇੱਕ ਕਿੱਲਾ ਜ਼ਮੀਨ ਦਾ ਜੀ ਬਸ, ਇਹਦੇ ਡੈਡੀ ਅਨਪੜ੍ਹ ਨੇ, ਖੇਤੀ ਤੋਂ ਬਿਨਾਂ ਹੋਰ ਕੁਛ ਕਰ ਨਹੀਂ ਸਕਦੇ।
ਹੂੰ।
ਠੇਕੇ ਹਿੱਸਿਆਂ ਤੁਹਾਨੂੰ ਪਤਾ ਜੀ ਕੀ ਬਚਦਾ ਅੱਜ ਕੱਲ੍ਹ ਲੈ ਕੇ।
ਹਾਂਜੀ।
ਹਾਂ, ਬਸ ਇੱਕ ਬਾਕੀ ਹੋਰ ਸੰਦ ਤਾਂ ਹੈ ਨਹੀਂ ਕੋਈ, ਇੱਕ ਟਰੈਕਟਰ ਆ ਬਸ, ਉਹਦੇ ਸਿਰ 'ਤੇ ਬਸ ਇੱਕ ਠੇਕੇ ਹਿੱਸੇ ਵਾਲਾ ਕੰਮ ਕਰੀ ਜਾਂਦੇ ਨੇਗੇ।
ਠੀਕ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ। ਅਪੀਲ ਤਾਂ ਮੈਂ ਇਹੀ ਕਰਨਾ ਚਾਹੁੰਦੀ ਵੀਰ ਜੀ, ਜੇ ਕੋਈ ਬੱਚੇ ਨੂੰ ਸਪੋਰਟ ਕਰਨਾ ਚਾਹੁੰਦਾ, ਬੱਚੇ ਦੇ ਸੁਪਨੇ ਪੂਰੇ ਕਰਨਾ ਚਾਹੁੰਦਾ, ਵੀ ਸਾਡੇ ਨਾਲ ਸੰਪਰਕ ਕਰ ਸਕਦਾ।
ਜੀ।
ਪਚਾਨਵੇਂ ਮੇਰਾ ਸਾਡਾ ਨੰਬਰ ਹੈ ਜੀ ਪਚਾਨਵੇਂ ਜੀਰੋ ਤੇਰ੍ਹਾਂ ਤਰਾਸੀ ਤਿੰਨ ਸੌ ਬੱਤੀ।
ਜੀ।
ਵੀ ਜੇ ਕੋਈ ਬੱਚੇ ਨੂੰ ਹੈਲਪ ਕਰਨਾ ਚਾਹੁੰਦਾ ਵੀ ਇਹਦੀ ਮਦਦ, ਵੀ ਬੱਚੇ ਦੇ ਸੁਪਨੇ ਪੂਰੇ, ਵੀਰੇ ਉਹਨਾਂ ਦਾ ਵੀ ਧੰਨਵਾਦ ਹੈ ਜੇ ਕੋਈ ਕਰਦਾ ਹੈਲਪ।
ਜੀ, ਬਿਲਕੁਲ।
ਨਹੀਂ।
ਪਿਛਲੇ ਜਨਮ 'ਚ ਜਿਹੜੀ ਇਹਨਾਂ ਦੀ ਫੈਮਿਲੀ ਸੀ, ਉਹਨਾਂ ਵੱਲੋਂ ਨਹੀਂ ਕੋਈ ਸਪੋਰਟ ਮਿਲ ਰਿਹਾ ਇਹਨਾਂ ਨੂੰ?
ਨਹੀਂ ਵੀਰ ਜੀ, ਉਹ ਤਾਂ ਫਿਰ ਆਪ ਹੀ ਹੁਣ ਵਿਚਾਰੇ ਆਪਣਾ ਟਾਈਮ ਪਾਸ ਹੀ ਅੱਜ ਕੱਲ੍ਹ, ਜਿਵੇਂ ਕਹਿੰਦੇ ਮਹਿੰਗਾਈ ਜ਼ਿਆਦਾ, ਆਪਦਾ ਟਾਈਮ ਪਾਸ ਹੀ ਹਾਲੇ ਦਾ ਮਸਾਂ ਹੁੰਦਾ ਗਾ ਜੀ।
ਠੀਕ ਹੈ।
ਉਹਨਾਂ ਦਾ ਤਾਂ ਕੋਈ ਹੈਲਪ ਨਹੀਂ ਵੀਰੇ।
ਸੋ ਤੁਹਾਨੂੰ ਯਕੀਨ ਹੈ ਵਾਕਈ ਪੁਨਰ ਜਨਮ ਹੁੰਦਾ ਹੈ?
ਹਾਂ ਵੀਰ ਜੀ, ਸਾਨੂੰ ਤਾਂ ਯਕੀਨ ਹੈ ਜੀ, ਸਾਡੇ ਤਾਂ ਜਦੋਂ ਮੂਹਰੇ ਹੈਗੀ ਗੱਲ।
ਠੀਕ।
ਹਾਂਜੀ।